ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਭ ਦਾ? ਅੱਜ ਆਪਾਂ ਆਏ ਤੇ Massy ਦੇ ਜੂ ਪੈਪ ਲਵਾਉਣ। ਜੂ ਪੈਪ ਤੇ ਛਾਤਰੀ ਆਪਣੇ ਲਵੇ ਪਈ ਸੀਗੀ। ਆ ਕੱਪੜੇ ਵਾਲੀ ਤਾਰਤੀ ਆਪਾਂ, ਆ ਫਾਈਬਰ ਵਾਲੀ ਆ, ਇਹ ਲਾਉਣੀ ਆ। ਇਹ ਜੂ ਪੈਪ ਥੋੜਾ ਚੌੜਾ ਦੀ, ਇਹ ਵਧਾਤਾ ਆਪਾਂ, ਇੰਨਾ ਵੱਡਿਆ ਜਾਊ ਇਹ। ਡੈਕ ਆਪਾਂ ਪਿੱਛੇ ਲਵਾ ਦਾਂਗੇ, ਪੱਤੀਆਂ ਤੇ ਲੱਗੀਆਂ ਹੋਈਆਂ ਨੇ। ਕਹਿੰਦੇ ਹੋਈ ਇਹਨੂੰ ਇਹ ਥੱਲੇ ਨਟਾ ਜਿਹਾ ਪੱਤੀ ਬਣਾ ਕੇ ਲਾਏ ਦੀ ਹੋਈ ਹੈ।
ਇੱਥੋਂ ਤੇਰੀ ਕੋਈ ਪੱਤੀ ਬਣ ਜੂਗੀ, ਇੱਥੇ ਲੱਗ ਜੂਗੀ। ਐ ਲੱਪੀ ਲੈ ਕੇ ਬਣ ਕੇ ਇੱਧਰ ਆ ਜੂ।
ਇਹ ਮਿੰਟ ਰਹਿਣੀ ਹੋਣੀ ਵੀ ਕਿੰਨਾ ਕੁ ਉੱਚਾ ਰੱਖਣਾ ਆਪਾਂ।
ਛਤਰੀ ਤੋਂ ਜੇ ਛਤਰੀ ਦੇ ਵਿੱਚ ਵਿੱਚ ਕਰ ਥੋੜਾ ਛਤਰੀ ਤੋਂ ਉੱਚਾ ਕਰਦੀ ਆ ਮਾੜਾ ਜਿਹਾ।
ਕਿਵੇਂ?
ਕਰਦੇ ਹੀ ਕਰ
ਛਤਰੀ ਤਾਂ ਨਹੀਂ ਲਾਉਣੀ ਫਿਰ।
ਲਾਉਣੀ ਹੈ ਛਤਰੀ ਤੈਂ।
ਕਿਹੜੀ ਉਹ ਲਾਉਣੀ ਆ? ਫਾਈਬਰ ਵਾਲੀ ਲਾਉਣੀ?
ਫਾਈਬਰ ਵਾਲੀ ਲਾ, ਫਾਈਬਰ ਵਾਲੀ ਤਾਂ ਲਾ।
ਹਾਂ ਜੀ, ਇਹ ਨਹੀਂ ਲਾਉਣੀ, ਇਹਦਾ ਕੋਈ ਚੱਕਰ ਨਹੀਂ, ਇਹ ਤਾਂ ਲਾਉਣੀ ਨਹੀਂ ਹੈਗੀ ਹੁਣ ਆਪਾਂ ਹੀ।
ਇਹ ਤਾਂ
ਮਤਲਬ ਉੱਚੇ ਹੀ ਰੱਖਿਓ, ਬਾਹਲਾ ਨੀਵਾਂ ਨਾ ਕਰਦੇ ਜੀ। ਬਸ ਜਿੰਨਾ ਕੁ ਪਹਿਲਾਂ ਲੱਗਿਆ ਵੀ ਨਹੀਂ, ਉਹ ਨਿਸ਼ਾਨ ਉੱਥੇ ਹੈਗਾ ਹੀ ਆ ਸਾਈਡ ਤੇ, ਬਸ ਇੰਨਾ ਕੁ ਮਗਰਾਟਾਂ ਤੱਕ ਆ ਜਾਵੇ।
ਹਾਂ, ਉਰੇ ਕਰਦੀ ਮਰਾੜ ਦੇ ਬਰਾਬਰ ਉਰੇ।
ਹਾਂ ਜੀ ਹਾਂ, ਬਸ ਜਿੰਨਾ ਪਹਿਲਾਂ ਸੀਗਾ ਜੀ।
ਇੰਨੇ ਦੇ ਸੁਰਾਖ ਫਿਰ ਇੱਥੇ ਤਾਂ ਕਰ ਦੇਣਾ ਆ। ਦੋ ਫੁੱਟ ਤੇ ਫਿਰ ਸੁਰਾਖ ਦੋ ਤੇ
ਐਂਗਲ ਬਣਾ ਕੇ ਲਾ ਦੇ ਥੱਲੇ ਹੀ।
ਕੋਈ ਲੋੜ ਹੀ ਨਹੀਂ।
ਬਸ ਹਿੱਲੇ ਨਹੀਂ ਉਹ,
ਹਿਲਦੇ ਨਹੀਂ
ਇੰਨਾ ਵੱਡੇ ਉਹ ਥੱਲੇ।
ਸੁਰਾਖ ਆਊ ਉਰੇ, ਲੋੜ ਹੀ ਨਹੀਂ ਵੱਢਣ ਦੀ ਤਾਂ ਕੁਝ ਵੀ।
ਅੱਛਾ ਜੀ, ਬਸ
ਇਹਦਾ ਊਂ ਮਾਰਕ ਲਾਇਆ ਵੀ ਗੇਟ ਤੋਂ ਥੱਲੇ ਨੀ ਲਾਉਣਾ।
ਬਾ ਬਾਹਲੀ ਨੀਵੀਂ ਜਿਹੀ ਨਾ ਰਹਿ ਜਾਵੇ। ਬਾਹ ਲਾ ਆ ਟੂਲ ਬਾਕਸ ਹੀ ਪੱਟ ਤਾ ਜੀ, ਉਰੇ ਲੱਗਿਆ ਵਧੀਆ ਇਹ। ਇਹ ਫਿਰ ਆਪਾਂ ਕਰਦੇ ਆ, ਨਹੀਂ ਤਾਂ ਜੂਤ ਹੀ ਲਵਾ ਲਾਂਗੇ।
ਆਇਓ ਪਾਣੀ ਪੀ ਕੇ ਆਈਓ।
ਆ ਟਰੈਕਟਰ ਬਹੁਤ ਛੋਟਾ ਜਿਹਾ ਲੱਗਣ ਲੱਗਿਆ। ਠੀਕ ਆ, ਆ ਲੱਗ ਗਈ ਹੁਣ ਸਰਾਖ ਕੱਢਣੀ। ਇਹ ਨਹੀਂ ਤਾਂ ਵਰਕਸ਼ਾਪ ਤੇ ਬਹੁਤ ਭੀੜ ਹੁੰਦੀ। ਆਪਾਂ ਸਾਜਰੇ ਆ ਗਏ ਤੇ ਪਹਿਲਾਂ ਹੁਣ ਸਾਰ ਛਤਰੀ ਛੁਤਰੀ ਖੋਲ ਲਈ।
ਪਾਣੀ ਪਿਲਾ ਲਿਆ।
ਇਹ ਟਰਾਲੀਆਂ ਵੀ ਆਪਦੀਆਂ ਆਪੇ ਤਿਆਰ ਕਰਦੇ ਨੇ। ਆਹ ਟਾਇਰਾਂ ਵਾਲਾ ਨਵੇਂ ਲਾਉਂਦੇ ਨੇ ਹਿੱਸਾ। ਆ ਬ੍ਰੇਕਾਂ ਵਾਲਾ ਇੱਕ ਜੁਗਾੜ ਦੇਖੋ ਲਾਇਆ ਹੋਇਆ ਇਹਨਾਂ ਨੇ। ਇਹ ਰੁੜਦੀ ਆ ਨਾ ਜਿਆਦੀ ਜਾਂ ਰੋਕਣੀ ਹੁੰਦੇ ਆ ਛੱਡ ਦਿੰਦੇ ਨੇ। ਆ ਗੁੱਡੀ ਇਹ ਚ ਫਸ ਜਾਂਦੀ। ਚੁਕਾਉਣਾ ਮੋਟਰਸਾਈਕਲ ਖੜਾ ਜੀ ਆਪਣਾ, ਕਿੱਥੇ ਲੈ ਕੇ ਜਾਣਾ?
ਚੱਕ ਉੱਥੇ ਪਾਉਣਾ।
ਆ ਦੇਖੋ ਜੀ ਹੁਣ ਇਹ ਉਰੇ ਕਢਾਉਣੇ ਆ ਚ ਸਰਾਖ ਆ ਉਰੇ ਆ ਲਿਆ ਜੀ ਲੰਬਾ।
ਆ ਗਈ, ਕਿੱਥੇ ਪਾਉਣਾ
ਹੁਣ ਇਹ ਚ ਇਹ ਚ ਕੱਢਦੇ ਆ ਸਰਾਖ। ਆ ਦੇਖੋ ਕੂਲਰੇ ਬਣਾਇਆ ਵਾ ਇਹ, ਮੋਟਰ ਲਾਈ ਵੀ ਆ ਉੱਪਰ, ਪੱਖਾ ਬਹੁਤ ਠੰਡੀ ਹਵਾ ਦੇ ਰਿਹਾ ਹੈ। ਸਾਈਡ ਤੇ ਜਾਲੀਆਂ ਆਈਆਂ ਹੋਈਆਂ ਨੇ, ਉੱਪਰ ਪਾਈਪ 'ਚ ਉਹੜਾ ਹਰਾ ਹਰਾ ਜਿਹਾ ਉਹ 'ਚ ਪਾਣੀ ਕਰਦਾ, ਸਾਈਡ ਤੇ ਦੀ ਪਾਈਪ ਲਾਇਆ ਵਿਆ। ਆ ਲੱਗ ਗਈ ਗਲੀ ਕੱਢਣਾ ਹੈ। ਉਹ ਲਾਈਟ ਲਾਈ ਵੀ ਨਹੀਂ ਉਹਦੀ, ਦੇਖ ਲਓ ਕਿੱਡੀ ਲਾਈਟ ਆ। ਵਰਕਸ਼ਾਪ 'ਚ ਸਾਰਾ ਐਨ ਚੱਲਣਾ ਕਰ ਦਿੰਦੀ ਆ।
ਮੈਂ ਖੜੀ
ਇਹ ਆ ਪੱਤੀਆਂ ਨੇ, ਇਹ ਪੱਤੀਆਂ 'ਚ ਆ ਨਟ ਗਲੀਆਂ ਨਿਕਲੇ ਹੋਏ ਨੇ, ਇਹਨਾਂ 'ਚ ਆਪਾਂ ਹੁੱਕ ਕਢਾ ਲਾਂਗੇ, ਇਹਨਾਂ ਇਹਨਾਂ 'ਚ ਡੈਕ ਲਵਾ ਲਾਂਗੇ।
ਚੱਕ ਓਏ ਪਾ ਹੱਥ। ਕਿੱਥੇ ਪਾਈਏ ਜੀ ਲੰਬਾ ਇਹਨੂੰ?
ਉਰੀ ਧਰਦੀ ਹੈ, ਕਿੱਥੇ ਧਰਦੀ ਹੈ? ਹੂੰ
ਟਰੈਕਟਰ ਦੇ ਲਵੇ ਲਾ ਦਈਏ। ਓਏ
ਧਰਤਾ ਹੀ ਇਹ। ਇੱਕ ਮਿੰਟ ਹਟ ਜਾ, ਉੱਪਰ ਦੀ ਫੜਦਾ ਮੈਂ। ਆ Kro check ਜੀ, ਆ ਇੱਕ ਜੂ ਠੀਕ ਆ, ਅੱਧਾ ਲਾ ਕੇ ਦੇਖਿਆ ਹਲੇ ਵੀ ਠੀਕ ਆ।
ਸਸਤਾ ਯੂ ਪੈ
ਹੁਣ ਮਗਰਾਟ ਵੀ ਹਿੱਲਣੋਂ ਹਟ ਗਈ,
ਓਏ ਹਿੱਲਦਾ ਹੈਗਾ ਓਏ।
ਅੱਧਾ ਆ ਪਿਆ ਹਲੇ। ਹਲੇ ਇੱਧਰ ਵੀ ਲੱਗੂਗਾ ਨਾਲ ਸਪੋਰਟ। ਇਹ ਜੂ ਪੈਪ ਲੱਗਦਾ ਸੀ ਅੱਗੇ ਨੂੰ ਟੇਢਾ ਹੀ, ਹੁਣ ਦੇਖਦੇ ਆ ਵੀ ਘੁਮਾ ਕੇ ਸਿੱਧੀ ਥਾਂ ਲਾ ਕੇ ਵੀ ਠੀਕ ਆ ਜੀ।
ਥੋੜਾ ਪਿੱਛੇ ਨੂੰ ਕਰਦਾ, ਉੱਪਰ ਨਾਲ ਖੁੱਲੇ ਕਰ ਦਿੰਦੇ ਨੇ ਮਗਰੀ।
ਐਂ ਕਰ ਲਈ ਮੋੜ ਦੇ ਲੱਗ ਗਏ ਦੂਆ ਵੱਢਣੀ ਹੁਣ। ਟੋਟਾ ਕਰਿਆ ਦੀ ਛੋਟਾ ਜਿਹਾ, ਅੱਗ ਦੂਏ ਲੋਟੇ ਮਾਰਦਾ ਆ। ਦੂਈ ਸਤਰੀ ਧਰਤੀ ਆਪਾਂ ਇਹ ਜੀ ਟਰਾਲੀ 'ਚ ਇੱਕ ਪੈਪ ਜਿਹਾ ਸੀਗਾ, ਉਹ ਮੂਹਰੇ ਲੱਗਿਆ ਹੋਇਆ ਸੀ।
ਉਹ ਵੜਤਾ ਹੀ ਆ ਵੀ ਹੁਣ ਪਾ ਲਿਆ ਉੱਕਣੇ ਲੰਬਾਈ। ਇਹ 'ਚ ਵੀ ਹੁਣ ਕੱਢਣਗੇ ਸੁਰਾਖ, ਕੱਢ ਕੇ ਸੁਰਾਖ ਫਿਰ ਕੱਸਦੇ ਆ ਉਰੇ। ਆੜਾ ਇੰਨਾ ਮਗਰਾਟ ਹਿੱਲਦਾ ਇਹ, ਤੇ ਫੇਰ ਨਹੀਂ ਹਿੱਲੂਗਾ। ਇਹ ਤਾਂ ਥੋੜ੍ਹਾ ਜਿਹਾ ਘੱਟ ਹਿੱਲਦਾ, ਆਹੀ ਥੋੜ੍ਹਾ ਜ਼ਿਆਦਾ ਹਿੱਲਦਾ, ਤਾਂ ਹੀ ਆਪਾਂ ਆਹ ਜੂ ਲਵਾਇਆ। ਲਾਤੀ ਨਿਸ਼ਾਨੀਆਂ, ਕੱਢਣਗੇ ਗਲੀ ਹੁਣ। ਆ ਕਰਤਾ ਜੀ ਆਪਾਂ ਦੂਆ ਜੂ
ਹੂੰ
ਬਾਈ, ਦੇਖ ਲਿਆ ਹੁਣ। ਆ ਦੇਖੋ ਜੀ, ਫਿਰ ਇਹ ਕਰਦੇ ਆ ਵੈਲਡ, ਚੈੱਕ ਕਰ ਲਈ ਮਾੜਾ ਜਿਹਾ।
ਪੀਣਾ ਹੀ ਪਾਣੀ ਤੁਹਾਨੇ।
ਪੀਲਾ ਪੀਲਾ ਕੋਈ ਨਹੀਂ।
ਆ ਲੱਗ ਗਈ ਆਪਾਂ ਵੈਲਡ ਕਰਨ ਹੁਣ। ਆ ਦੇਖੋ ਅੜੀਆਂ ਪਿੱਛੇ ਪੱਤੀ ਨੇ ਇਹਨਾਂ ਉੱਪਰ, ਫਿਰ ਆਪਾਂ ਰਖਾਉਣੇ ਆ ਡੈਕ ਉੱਥੇ ਜਾ ਕੇ ਕੁਲਦੀਪ ਦੇ। ਇਹ ਥੋੜੀ ਚੌੜੀ ਸੀਗੀ, ਆਪਾਂ ਇਹ ਬੜਾਈ ਆ। ਦੇਖੋ ਜਿਹੜੇ ਸਾਈਡ ਤੇ ਡੈਕ ਨੇ, ਇਹ ਆਪਾਂ ਉਹ ਪਿਛਲੀ ਪੱਤੀ ਤੇ ਰਖਾ ਦਾਂਗੇ। ਇੱਕ ਲਾਈਟਾਂ ਲੈ ਕੇ ਆਂਦੀਆਂ ਨੇ ਆਪਾਂ, ਉਹ ਛਤਰੀ ਤੇ ਲਾਵਾਂਗੇ। ਛਤਰੀ ਆਪਣੀ ਉਹ ਪਈ ਆ। ਦੇਖੋ ਕਰ ਰਹੇ ਨੇ ਵੈਲਡ ਹੁਣ। ਹੁਣ ਜੂ ਤੇ ਲਾਉਣ ਲੱਗੇ ਨੇ ਗ੍ਰਾਈਂਡਰ ਹੀ। ਇਹ ਜੂ ਤਾਂ ਆਪਾਂ ਵੱਢ ਕੇ ਛੋਟੀ ਕਰ ਲਈ ਦੀ। ਆ ਛਤਰੀ ਚੌੜੀ ਸੀਗੀ, ਆ ਫਿਰ ਇੱਕ ਸਕੀਮ ਲਈ ਆ, ਇੱਕ ਨਟ ਪਾਤਾ ਇੱਧਰ, ਉਹ ਆ ਚੀਜ਼ ਫਿਰ ਅੰਦਰ ਬਾਗੀ। ਉਧਰ ਵੀ ਇਹੀ ਕਰੇ ਆਪਾਂ, ਉਧਰ ਵੀ ਇੱਕ ਇੱਕ ਨਟ ਪਾਤਾ। ਇਹ ਬੱਤੀ ਇੰਚ ਹੋ ਗਈ ਹੁਣ।
ਝਾਟਾ ਮੱਚਿਆ ਝੋਟੇ ਦਾ।
ਹੁਣ ਛਤਰੀ ਲੱਗ ਗਈ
ਬਸ ਤਿਆਰ ਆ ਕੰਮ।
ਆ। ਫਿਰ ਆਪਾਂ ਚੱਲਦੇ ਆਂ ਡੈਕ ਵਾਲੇ ਦੇ ਉੱਥੇ, ਲਵਾਉਂਦੇ ਆ ਡੈਕ। ਆ ਛਤਰੀ, ਪੁਰਾਣੀ ਛਤਰੀ ਵਰਤਦੇ ਆ। ਲੱਗ ਗਈ ਲਾਉਣ ਗ੍ਰਾਈਂਡਰ ਹੁਣ। ਜਿਹੜਾ ਸਾਈਡ ਤੇ ਵੱਧ ਮਟੀਰੀਅਲ ਜਾਂਦਾ, ਉਹਨੂੰ ਕਰਨ ਲੱਗ ਗਏ ਸਾਫ਼ ਜਿਹਾ। ਇਹ ਆਪਾਂ ਲਵਾਉਣ ਨੂੰ ਤਾਂ ਜੂ ਬਹੁਤ ਦਿੰਦੇ ਫਿਰਦੇ ਤੇ ਬਾਅਦ ਟਾਈਮ ਨਹੀਂ ਲੱਗਦਾ ਸੀਗਾ। ਅੱਜ ਟਾਈਮ ਲੱਗਿਆ, ਅੱਜ ਆਪਾਂ ਆ ਗਏ ਫਿਰ ਲਵਾਉਣ। ਆ ਲਾਤੀ ਆਪਾਂ ਹੁਣ ਛਤਰੀ ਕਰਤੀ ਫਿੱਟ। ਦੇਖੋ।